ਮੋਦੀ ਦੇਸ਼ ਵੇਚ ਗਿਆ, ਹਾਏ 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 ਹਾਏ। ਚੋਰ ਮੋਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਚੰਡੀਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਜਾਣ ਵਾਲੇ ਹਾਈਵੇ ਦੇ ਉੱਤੇ ਇਸ ਸਮੇਂ ਅਸੀਂ ਖੜੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਈਵੇ ਬਿਲਕੁਲ ਖਾਲੀ ਹੋ ਚੁੱਕੇ ਆ, ਸੜਕਾਂ ਦੇ ਉੱਤੇ ਕੋਈ ਨਹੀਂ। ਇਹ ਕਿਹੜਾ ਤੁਹਾਡਾ ਮਹਿਕਮਾ? ਤੁਸੀਂ ਕਿਸਾਨ ਹੋ ਜਾਂ ਫਿਰ ਤੁਹਾਡੀ ਕੋਈ ਹੋਰ ਯੂਨੀਅਨ ਹੈ ਜੀ?
ਅਸੀਂ ਕਿਸਾਨਾਂ ਦੀ ਇਹਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਡਿਊਟੀ ਲਾਈ ਹੈ ਵੀ ਘੰਟਾ ਇਹਨਾਂ ਦਾ ਅਸੀਂ ਸਮਰਥਨ ਕਰਨਾ, ਕਿਉਂਕਿ ਦੇਸ਼ ਦੀ ਲੜਾਈ ਲੜ ਰਹੇ ਆ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਿਹੜੇ ਆ ਮੋਦੀ ਸਰਕਾਰ ਉਹ ਜਿਹੜੀ ਆ ਲਗਾਤਾਰ ਉਹ ਹਮਲੇ ਕਰ ਰਹੀ ਆ। ਸੁਪਰੀਮ ਕੋਰਟ ਨੂੰ ਵਰਤ ਕੇ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਆਪਣੀ ਭੁੱਖ ਹੜਤਾਲ ਵਾਪਸ ਲਓ, ਜਦ ਕਿ ਚਾਹੀਦਾ ਆ ਵੀ ਇਹ ਸਰਕਾਰ ਉਹ ਜਿਹਨਾਂ ਦੀ ਮੰਗਾਂ ਨੂੰ ਲਾਗੂ ਕਰੇ, MSP ਲਾਗੂ ਕਰੇ, ਪੂਰੇ ਭਾਰਤ ਦੇ ਵਿੱਚ ਜਿਹੜੀ ਆ ਉਹ ਮਿਲੇ ਕਿਸਾਨਾਂ ਨੂੰ।
ਕੋਰਟ ਤਾਂ ਕਹਿੰਦੀ ਜੀ ਕਿਸਾਨਾਂ ਨੂੰ ਡੱਲੇਵਾਲ ਦੀ ਚਿੰਤਾ ਨਹੀਂ ਹੈਗੀ, ਡੱਲੇਵਾਲ ਨੂੰ ਇਸ ਸਮੇਂ ਹਸਪਤਾਲ ਦੀ ਲੋੜ ਆ, ਪਰ ਡੱਲੇਵਾਲ ਨੂੰ ਕਿਸਾਨ ਹਸਪਤਾਲ ਨਹੀਂ ਜਾਣ ਦੇ।
ਇਹ ਪੰਜਾਬ ਨੂੰ ਪਿੱਛੇ ਧੱਕਣ ਵਾਸਤੇ ਜਿਹੜਾ ਹਮਲੇ ਪੰਜਾਬ ਦੇ ਉੱਤੇ ਕੀਤੇ ਜਾ ਰਹੇ ਨੇ। ਇਹ ਪੰਜਾਬ ਦੇ ਲੋਕ ਬਹਾਦਰ ਨੇ, ਇਹ ਮੋਦੀ ਨੂੰ ਪਿੱਛੇ ਧੱਕ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ। ਜਿੰਨੇ ਮਰਜ਼ੀ ਹਮਲੇ ਸਾਡੇ ਉੱਤੇ ਕਰ ਲਵੇ, ਗੋਲੀ ਮਾਰ ਲਵੇ, ਜੇਲ੍ਹਾਂ ਡੱਕ ਲਵੇ, ਸਾਥੀਓ ਜਿਹੜਾ ਅਸੀਂ ਮੋਦੀ ਤੋਂ ਨਹੀਂ ਡਰਦੇ ਹੈਗੇ। ਉਹਦੇ ਕਾਲੇ ਕਾਨੂੰਨਾਂ ਨੂੰ ਅਸੀਂ ਪਿੱਛੇ ਧੱਕਾਂਗੇ। ਅਕਲ ਕਰ, ਜੇ ਤੂੰ ਛੜਾ ਤੇਰਾ ਪਰਿਵਾਰ ਨਹੀਂ ਹੈਗਾ। ਲੋਕਾਂ ਦੇ ਬੱਚੇ ਨੇ, ਉਹ ਪੜ੍ਹਦੇ ਨੇ, ਕਰੋੜਾਂ ਰੁਪਏ ਐਜੂਕੇਸ਼ਨ ਤੇ ਖਰਚਦੇ ਨੇ, ਉਹਨਾਂ ਨੂੰ ਸਾਡੇ ਮਹਿਕਮੇ 'ਚ ਨੌਕਰੀ ਮਿਲੇ, ਕਿਸੇ ਨੂੰ ਬੈਂਕ 'ਚ ਨੌਕਰੀ ਮਿਲੇ, ਬਿਜਲੀ ਬੋਰਡ ਦੇ ਵਿੱਚ ਨੌਕਰੀ ਮਿਲੇ, ਰੇਲਵੇ 'ਚ ਨੌਕਰੀ ਮਿਲੇ। ਰੇਲਵੇ ਦਾ ਭੋਗ ਪਾ ਦਿੱਤਾ, ਏਅਰ ਇੰਡੀਆ ਦਾ ਭੋਗ ਪਾ ਦਿੱਤਾ।
ਰਾਹ ਰੋਕ ਕੇ ਖੜੇ ਹੁੰਦੇ, ਅਗਲੇ ਝਗੜਾਲੂ ਦੱਸਦੇ ਤੁਹਾਨੂੰ ਵੀ ਤੁਸੀਂ ਝਗੜੇ ਕਰਨ ਵਾਸਤੇ ਖੜੇ ਇੱਥੇ, ਰਸਤੇ ਰੋਕ ਲੈਂਦੇ ਵੀ ਸਾਨੂੰ ਨਹੀਂ ਲੋੜ ਭਾਈ ਬਚਣ ਦੀ, ਸਾਨੂੰ ਨਾ ਬਚਾਓ, ਅਸੀਂ ਆਪਣਾ ਕਮਾਉਂਦੇ ਖਾਂਦੇ ਆ, ਤੁਸੀਂ ਸਾਡੇ ਰਸਤੇ ਨਾ ਰੋਕੋ। ਇਹ ਹੁਣ ਵੀਡੀਓ ਆ ਰਹੀਆਂ ਜੀ ਇਹਨਾਂ ਦਿਨਾਂ 'ਚ।
ਉਹ ਲੋਕ ਨੇ ਜਿਹੜੇ ਲੜੇ ਨਹੀਂ ਹੈਗੇ, ਜਿਹੜੇ ਸਰਕਾਰ ਦਾ ਪਿੱਠ ਪੂਰਦੇ ਨੇ।
ਇਸ ਕਰਕੇ ਇਹ ਜਿਹੜੇ ਲੋਕ ਹੈ, ਇਹ ਕੋਈ ਤਮਾਸ਼ਬੀਨ ਲੋਕ ਨਹੀਂ ਹੈਗੇ, ਇਹ ਆਪਣੇ ਹੱਕਾਂ ਵਾਸਤੇ ਲੜਦੇ ਆ। ਸੰਵਿਧਾਨਕ ਸਾਡਾ ਹੱਕ ਹੈ ਆਪਣੇ ਹੱਕਾਂ ਦੇ ਵਾਸਤੇ ਪ੍ਰੋਟੈਸਟ ਕਰਨਾ। ਕਿਸਾਨ ਮੰਗਦੇ ਕੀ ਆ? ਕਿਸਾਨ ਮੰਗਦੇ ਨੇ ਮਿਨੀਮਮ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਕਿਸਾਨਾਂ ਦੀ ਮੰਗ ਕੋਈ ਵੱਖਰੀ ਮੰਗ ਨਹੀਂ ਹੈਗੀ। ਅੱਜ ਕਿਉਂ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ? ਇੱਕ ਬਹੁਤ ਵਡਮੁੱਲੀ ਜਾਨ ਬਜ਼ੁਰਗ ਜਿਹਦਾ ਸਨਮਾਨ ਹੋਣਾ ਚਾਹੀਦਾ, ਜਿਹਦੀ ਉਮਰ ਲਗਭਗ 80 ਸਾਲ ਦੀ ਹੋ ਚੁੱਕੀ ਆ, ਉਹ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਕਿਹਨਾਂ ਵਾਸਤੇ ਬੈਠੇ ਨੇ? ਆਮ ਲੋਕਾਂ ਵਾਸਤੇ ਬੈਠੇ ਨੇ।
ਇੰਡੀਆ ਵੇਚਤਾ, ਹਾਏ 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 ਹਾਏ। ਬਿਜਲੀ ਵੇਚਤਾ, ਹਾਏ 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 ਹਾਏ। ਚੋਰ ਮੋਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸਰਮਾਏਦਾਰ ਦਾ ਪਿੱਠੂ ਮੋਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਚੰਡੀਗੜ੍ਹ ਤੋਂ ਸ਼੍ਰੀ ਅੰਮ੍ਰਿਤਸਰ ਜਾਣ ਵਾਲੇ ਹਾਈਵੇ ਦੇ ਉੱਤੇ ਇਸ ਸਮੇਂ ਅਸੀਂ ਖੜੇ ਹਾਂ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਈਵੇ ਬਿਲਕੁਲ ਖਾਲੀ ਹੋ ਚੁੱਕੇ ਆ, ਸੜਕਾਂ ਦੇ ਉੱਤੇ ਕੋਈ ਨਹੀਂ, ਕਿਉਂਕਿ ਸੜਕਾਂ ਜਿੱਥੇ ਕਿਸਾਨਾਂ ਵੱਲੋਂ ਅੱਜ ਬੰਦ ਦਾ ਸੱਦਾ ਦਿੱਤਾ ਗਿਆ ਸੀ ਤਾਂ ਕਿਸਾਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਯੂਨੀਅਨਾਂ ਜਾਂ ਕਾਮੇ ਸੜਕਾਂ ਦੇ ਉੱਤੇ ਉਤਰੇ ਆਏ ਆ ਤੇ ਆਪਣੇ ਆਪਣੇ ਮਹਿਕਮੇ ਦੇ ਆਪਣੀ ਆਪਣੀ ਯੂਨੀਅਨਾਂ ਦੇ ਵੱਲੋਂ ਆ ਕੇ ਕਿਸਾਨਾਂ ਦੇ ਹੱਕ ਵਿੱਚ ਖੜ ਗਏ। ਸੋ ਇੱਥੇ ਵੀ ਇਹ ਜਿਹੜਾ ਹਾਈਵੇ ਰੋਕਿਆ ਹੋਇਆ, ਇਹ ਕਿਹੜਾ ਤੁਹਾਡਾ ਮਹਿਕਮਾ? ਤੁਸੀਂ ਕਿਸਾਨ ਹੋ ਜਾਂ ਫਿਰ ਤੁਹਾਡੀ ਕੋਈ ਹੋਰ ਯੂਨੀਅਨ ਹੈ ਜੀ?
ਅਸੀਂ ਕਿਸਾਨਾਂ ਦੀ ਇਹਦੇ ਵਿੱਚ ਬਿਜਲੀ ਮੁਲਾਜ਼ਮਾਂ ਦੀ ਡਿਊਟੀ ਲਾਈ ਹੈ ਵੀ ਘੰਟਾ ਇਹਨਾਂ ਦਾ ਅਸੀਂ ਸਮਰਥਨ ਕਰਨਾ, ਕਿਉਂਕਿ ਦੇਸ਼ ਦੀ ਲੜਾਈ ਲੜ ਰਹੇ ਆ।
ਮੋਦੀ ਸਰਕਾਰ ਜਿਹੜੇ ਜਿੰਨੇ ਵੀ ਸਰਕਾਰੀ ਅਦਾਰੇ ਉਹਨਾਂ ਨੂੰ ਵੇਚਿਆ ਜਾ ਰਿਹਾ ਹੈਗਾ, ਜਿਹੜੇ ਖੇਤੀ ਕਾਲੇ ਕਾਨੂੰਨ ਆ ਉਹਨਾਂ ਨੂੰ ਬਦਲਵਾਂ ਰੂਪ ਦੇ ਕੇ ਫੇਰ ਜਿਹੜੇ ਆ ਲੋਕਾਂ ਦੇ ਤੇ ਲਾਗੂ ਕੀਤੇ ਜਾ ਰਹੇ ਆ, ਵੀ ਸਰਮਾਏਦਾਰਾਂ ਦਾ ਪੱਖ ਪੂਰਿਆ ਜਾ ਰਿਹਾ। ਪੰਜਾਬ ਨੂੰ ਬਰਬਾਦ ਕਰਨ ਵਾਸਤੇ ਜਿਹੜੇ ਆ ਮੋਦੀ ਸਰਕਾਰ ਉਹ ਜਿਹੜੀ ਆ ਲਗਾਤਾਰ ਉਹ ਹਮਲੇ ਕਰ ਰਹੀ ਆ। ਉਹ ਸਾਡੇ ਕਿਸਾਨ ਆਗੂ ਜਿਹੜੇ ਇੱਕ ਮਹੀਨੇ ਤੋਂ ਲਗਾਤਾਰ ਉਹ ਭੁੱਖ ਹੜਤਾਲ ਦੇ ਵਿੱਚ ਮਰਨ ਵਰਤੇ ਬੈਠੇ ਨੇ, ਉਹਨਾਂ ਦੀ ਕੋਈ ਗੱਲ ਨਹੀਂ ਸੁਣ ਰਹੀ ਹੈਗੇ। ਸੁਪਰੀਮ ਕੋਰਟ ਨੂੰ ਵਰਤ ਕੇ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ ਵੀ ਤੁਸੀਂ ਆਪਣੀ ਭੁੱਖ ਹੜਤਾਲ ਵਾਪਸ ਲਓ, ਜਦ ਕਿ ਚਾਹੀਦਾ ਆ ਵੀ ਇਹ ਸਰਕਾਰ ਉਹ ਜਿਹਨਾਂ ਦੀ ਮੰਗਾਂ ਨੂੰ ਲਾਗੂ ਕਰੇ, MSP ਲਾਗੂ ਕਰੇ, ਪੂਰੇ ਭਾਰਤ ਦੇ ਵਿੱਚ ਜਿਹੜੀ ਆ ਉਹ ਮਿਲੇ ਕਿਸਾਨਾਂ ਨੂੰ। ਕਿਸਾਨ ਜਿਹੜੇ ਆ
ਸੁਪਰੀਮ ਕੋਰਟ ਤਾਂ ਕਹਿੰਦੀ ਜੀ ਕਿਸਾਨਾਂ ਨੂੰ ਡੱਲੇਵਾਲ ਦੀ ਚਿੰਤਾ ਨਹੀਂ ਹੈਗੀ, ਡੱਲੇਵਾਲ ਨੂੰ ਇਸ ਸਮੇਂ ਹਸਪਤਾਲ ਦੀ ਲੋੜ ਆ, ਪਰ ਡੱਲੇਵਾਲ ਨੂੰ ਕਿਸਾਨ ਹਸਪਤਾਲ ਨਹੀਂ ਜਾਣ ਦੇ ਰਹੇ।
30 ਦਿਨ ਹੋ ਗਏ ਆ ਬੈਠਿਆਂ ਨੂੰ, ਉਹ ਸੁਪਰੀਮ ਕੋਰਟ ਨੂੰ ਉਦੋਂ ਨਹੀਂ ਦਿਖਿਆ ਹੈਗਾ। ਸੁਪਰੀਮ ਕੋਰਟ ਵੀ ਸਰਮਾਏਦਾਰਾਂ ਦੇ ਪੱਖ ਪੂਰ ਰਹੀ ਹੈ। ਮੋਦੀ ਜੋ ਕਹਿੰਦਾ ਉਹ ਜਿਹੜੇ ਚੀਫ ਜਸਟਿਸ ਬੋਲ ਰਹੇ ਨੇ, ਇਹਨੇ ਰਿਟਾਇਰਮੈਂਟ ਤੋਂ ਬਾਅਦ ਕਿਤੇ ਰਾਜ ਸਭਾ ਦਾ ਮੈਂਬਰ ਬਣ ਕੇ ਉਹ ਸਰਕਾਰ ਦੇ ਵੀ ਭਾਈ ਬਣ ਜਾਣਾ। ਇਸ ਕਰਕੇ ਸਾਨੂੰ ਸੁਚੇਤ ਹੋਣ ਦੀ ਲੋੜ ਆ। ਉਹ ਸਰਕਾਰ ਦੇ ਪੱਖ ਪੂਰੇ ਨੇ। ਚਾਹੀਦਾ ਵੀ ਸਰਕਾਰ ਨੇ ਜੇ ਕਾਨੂੰਨ ਵਾਪਸ ਲਏ ਸੀ ਉਹਨਾਂ ਨੂੰ ਇੰਪਲੀਮੈਂਟ ਕਰੇ, ਉਹ ਸਰਕਾਰ ਉਹਦਾ ਨੋਟੀਫਿਕੇਸ਼ਨ ਕਰੇ ਵੀ ਅਸੀਂ ਵਾਪਸ ਕਰ ਲਏ ਆ, MSP ਕਿਸਾਨਾਂ ਨੂੰ ਦੇ ਰਹੇ ਹੈਗੇ ਅਸੀਂ। ਹੋਰ ਅਨੇਕਾਂ ਮੰਗਾਂ ਸਰਕਾਰੀ ਮਹਿਕਮੇ ਉਹਨਾਂ ਦਾ ਭੋਗ ਪਾ ਰਿਹਾ, ਵੇਚੇ ਜਾ ਰਹੇ ਨੇ ਉਹਨਾਂ ਨੂੰ। ਜਿਹੜੇ ਸਾਡੇ ਬੱਚੇ ਆ ਜੇ ਉਹ ਪੜ੍ਹ ਲਿਖਦੇ ਨੇ, ਉਹ ਨੌਕਰੀ ਕਿਹੜੇ ਮਹਿਕਮੇ 'ਚ ਕਰਨਗੇ ਜੇ ਸਰਕਾਰ ਮਹਿਕਮੇ ਵੇਚ ਰਹੀ ਆ? ਉਹ ਸਾਡੇ ਬੱਚੇ ਪੰਜਾਬ ਦੇ ਵਿਦੇਸ਼ਾਂ ਨੂੰ ਜਾ ਰਹੇ, 20-25 ਲੱਖ ਰੁਪਈਆ ਲਾ ਕੇ ਜਾਂਦੇ ਨੇ, ਬੇਸਮੈਂਟਾਂ ਵਿੱਚ ਰਹਿੰਦੇ ਨੇ, ਕਈ ਘੰਟੇ ਕੰਮ ਕਰਨਾ ਪੈਂਦਾ ਰਿਹਾ। ਉਰੇ ਬੁਰਾ ਹਾਲ ਹੈ ਸਾਡੇ ਖਿੱਤੇ ਦਾ, ਪੰਜਾਬ ਦਾ, ਜਿਹਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਨੇ। 121 ਲੋਕਾਂ ਨੂੰ ਫਾਂਸੀ ਹੋਈ ਹੈ ਦੇਸ਼ ਆਜ਼ਾਦ ਕਰਾਉਣ ਵਾਸਤੇ, 93 ਪੰਜਾਬ ਦੇ ਨੇ। ਇਹ ਪੰਜਾਬ ਨੂੰ ਅਟੈਕ ਇਸ ਕਰਕੇ ਕੀਤਾ ਰਿਹਾ ਵੀ ਇਹ ਲੜਦਾ ਰਿਹਾ, ਪੰਜਾਬ ਨੇ ਲੜ ਕੇ ਸਭ ਤੋਂ ਵੱਧ ਜਿਹੜਾ ਪੰਜਾਬ ਲੜਾਕੂ ਹੈ, ਇਨਸਾਫ ਜਿਹੜਾ ਬੇਇਨਸਾਫੀ ਦੇ ਖਿਲਾਫ ਲੜਦਾ। ਇਹ ਪੰਜਾਬ ਨੂੰ ਪਿੱਛੇ ਧੱਕਣ ਵਾਸਤੇ ਜਿਹੜਾ ਹਮਲੇ ਪੰਜਾਬ ਦੇ ਉੱਤੇ ਕੀਤੇ ਜਾ ਰਹੇ ਨੇ। ਇਹ ਪੰਜਾਬ ਦੇ ਲੋਕ ਬਹਾਦਰ ਨੇ, ਇਹ ਮੋਦੀ ਨੂੰ ਪਿੱਛੇ ਧੱਕ ਕੇ ਅਸੀਂ ਜਿੱਤ ਪ੍ਰਾਪਤ ਕਰਾਂਗੇ, ਮੋਦੀ ਨੂੰ ਹਰਾਵਾਂਗੇ। ਜਿੰਨੇ ਮਰਜ਼ੀ ਹਮਲੇ ਸਾਡੇ ਉੱਤੇ ਕਰ ਲਵੇ, ਗੋਲੀ ਮਾਰ ਲਵੇ, ਜੇਲ੍ਹਾਂ ਡੱਕ ਲਵੇ, ਸਾਥੀਓ ਜਿਹੜਾ ਅਸੀਂ ਮੋਦੀ ਤੋਂ ਨਹੀਂ ਡਰਦੇ ਹੈਗੇ। ਉਹਦੇ ਕਾਲੇ ਕਾਨੂੰਨਾਂ ਨੂੰ ਅਸੀਂ ਪਿੱਛੇ ਧੱਕਾਂਗੇ। ਮੋਦੀ ਇਹ ਸਮਝ ਲਵੇ ਵੀ ਜਿਹੜੇ ਮੁਲਾਜ਼ਮ ਤੇ ਮਜ਼ਦੂਰ ਆ ਜਿਹੜੇ ਸਾਰੇ ਉਹ ਪੰਜਾਬ ਦੇ ਇਕੱਠੇ ਹੋ ਚੁੱਕੇ ਨੇ। ਜਿਵੇਂ ਪਿਛਲੇ ਸਮੇਂ ਦੇ ਅੰਦਰ ਜੋ ਲੈਜੀਸਲੇਸ਼ਨ ਚੱਲੀ ਆ ਕਿਸਾਨਾਂ ਦੀ ਤੇ ਉਹਦੀ ਹਮਾਇਤ ਕੀਤੀ ਆ ਮੁਲਾਜ਼ਮ ਜਥੇਬੰਦੀਆਂ ਨੇ, ਮਜ਼ਦੂਰਾਂ ਨੇ, ਉਹ ਜਿੱਤ ਪ੍ਰਾਪਤ ਕੀਤੀ ਆ। ਉਸ ਤਰੀਕੇ ਮੋਦੀ ਨੂੰ ਜਿਹੜਾ ਅਸੀਂ ਉਹ ਫੇਰ ਵਿੱਚ ਕਰਾਂਗੇ। ਉਹਨੂੰ ਕਹਾਂ ਵੀ ਅਕਲ ਕਰ, ਜੇ ਤੂੰ ਛੜਾ ਤੇਰਾ ਪਰਿਵਾਰ ਨਹੀਂ ਹੈਗਾ, ਲੋਕਾਂ ਦੇ ਬੱਚੇ ਨੇ, ਉਹ ਪੜ੍ਹਦੇ ਨੇ, ਕਰੋੜਾਂ ਰੁਪਏ ਐਜੂਕੇਸ਼ਨ ਤੇ ਖਰਚਦੇ ਨੇ, ਉਹਨਾਂ ਨੂੰ ਸਾਡੇ ਮਹਿਕਮੇ 'ਚ ਨੌਕਰੀ ਮਿਲੇ, ਕਿਸੇ ਨੂੰ ਬੈਂਕ 'ਚ ਨੌਕਰੀ ਮਿਲੇ, ਬਿਜਲੀ ਬੋਰਡ ਦੇ ਵਿੱਚ ਨੌਕਰੀ ਮਿਲੇ, ਰੇਲਵੇ 'ਚ ਨੌਕਰੀ ਮਿਲੇ। ਰੇਲਵੇ ਦਾ ਭੋਗ ਪਾ ਦਿੱਤਾ, ਏਅਰ ਇੰਡੀਆ ਦਾ ਭੋਗ ਪਾ ਦਿੱਤਾ, ਕੋਲ ਇੰਡੀਆ ਦੇ ਉੱਤੇ ਜਿਹੜੀ ਰੱਖ ਹੈਗੀ ਹੈ, ਉਹਦੇ ਬਾਅਦ ਬਿਜਲੀ ਜਿਹੜਾ ਮਹਿਕਮਾ ਬਿਜਲੀ ਐਕਟ 2024 ਜਿਹੜਾ ਉਹ ਕਿਸਾਨਾਂ ਦੇ ਦਬਾਅ ਕਰਕੇ ਜਾਂ ਸਾਡੇ ਜਥੇਬੰਦੀ ਦੇ ਦਬਾਅ ਕਰਕੇ ਲਾਗੂ ਨਹੀਂ ਕੀਤਾ ਜਿਹੜਾ ਮੋਦੀ ਨੇ ਉਹ ਬਿਜਲੀ ਐਕਟ 2024 ਆ ਜਿਹੜਾ ਬਿਜਲੀ ਬੋਰਡ ਸਮੁੱਚੇ ਦਾ ਭੋਗ ਪਾ ਦੇਣਾ। ਜਿਹੜੀ ਪਿੰਡਾਂ ਦੀ ਬਿਜਲੀ ਕੋਈ ਵੀ ਠੇਕੇਦਾਰ ਲੈ ਕੇ ਉਹ ਬਿਜਲੀ ਚਲਾ ਸਕਦਾ। ਜੇ ਕਿ ਸੌਖਾ
ਤੁਸੀਂ ਕਹਿੰਦੇ ਵੀ ਪੰਜਾਬ ਦੇ ਜਿਹੜੇ ਲੋਕ ਆ ਵੀ ਬਹਾਦਰ ਹੈ ਜੀ, ਪਰ ਬਹੁਤ ਸਾਰੇ ਲੋਕਾਂ ਦੀ ਹੁਣ ਵੀਡੀਓ ਆਈ ਜਾਂਦੀਆਂ, ਉਹ ਕਹਿੰਦੇ ਤੁਸੀਂ ਯਾਰ ਤੀਜਾ ਕੁ ਦਿਨ ਇਹ ਰਾਹ ਰੋਕ ਕੇ ਖੜੇ ਹੁੰਦੇ, ਅਗਲੇ ਝਗੜਾਲੂ ਦੱਸਦੇ ਤੁਹਾਨੂੰ ਵੀ ਤੁਸੀਂ ਝਗੜੇ ਕਰਨ ਵਾਸਤੇ ਖੜੇ ਇੱਥੇ, ਰਸਤੇ ਰੋਕ ਲੈਂਦੇ ਵੀ ਸਾਨੂੰ ਨਹੀਂ ਲੋੜ ਭਾਈ ਬਚਣ ਦੀ, ਸਾਨੂੰ ਨਾ ਬਚਾਓ, ਅਸੀਂ ਆਪਣਾ ਕਮਾਉਂਦੇ ਖਾਂਦੇ ਆ, ਤੁਸੀਂ ਸਾਡੇ ਰਸਤੇ ਨਾ ਰੋਕੋ। ਇਹ ਹੁਣ ਵੀਡੀਓ ਆ ਰਹੀਆਂ ਜੀ ਇਹਨਾਂ ਦਿਨਾਂ 'ਚ।
ਉਹ ਲੋਕ ਨੇ ਜਿਹੜੇ ਲੜੇ ਨਹੀਂ ਹੈਗੇ, ਜਿਹੜੇ ਸਰਕਾਰ ਦਾ ਪਿੱਠ ਪੂਰਦੇ ਨੇ। ਜਿਹੜੇ ਲੜਨ ਵਾਲੇ ਲੋਕ ਨੇ ਉਹ ਘੱਟ ਗਿਣਤੀ 'ਚ ਹੁੰਦੇ ਨੇ।
ਉਹ ਲੋਕ ਆਪਣੀ ਆਵਾਜ਼ ਪਸੰਦ ਵਿੱਚ ਆਵਾਜ਼ ਬੁਲੰਦ ਕਰਦੇ ਨੇ। ਜਦੋਂ ਦੇਸ਼ ਆਜ਼ਾਦ ਹੋਇਆ, ਉਹਦੇ ਵੀ ਚੰਦ ਲੋਕ ਲੜਨ ਵਾਲੇ ਸੀਗੇ, ਉਹ ਫਿਰ ਕਾਠਲਾ ਹੋ ਗਿਆ ਜਿਹੜਾ ਵੱਡਾ ਹੁੰਦਾ, ਉਹਨੂੰ ਅੱਜ ਸਮਝ ਹੈਗੇ। ਠੀਕ ਆ, ਉਹਨਾਂ ਦੀ ਮਜਬੂਰੀ ਹੋ ਸਕਦੀ ਕਦੇ ਕੰਮ ਤੇ ਜਾਣਾ, ਕੰਮ ਵਾਸਤੇ ਹੀ ਸਾਡੀ ਜਥੇਬੰਦੀ ਇੱਕ ਹਫ਼ਤਾ ਪਹਿਲਾਂ ਅਨਾਉਂਸ ਕਰਤਾ ਸੀਗਾ ਵੀ ਅਸੀਂ ਪੰਜਾਬ ਇਸ ਤਰੀਕੇ ਨੂੰ ਬੰਦ ਕਰਨਾ, ਤੁਹਾਡੇ ਜ਼ਰੂਰੀ ਜਿਵੇਂ ਆ, ਕਿਸੇ ਨੇ ਕੋਈ ਬੈਂਕ ਜਾਣਾ ਹੈ, ਕਿਸੇ ਨੇ ਕੋਈ ਜ਼ਰੂਰੀ ਖਰੀਦ ਫਰੋਖਤ ਕਰਨੀ ਆ, ਆਪਣੀ ਕਰ ਲਓ। ਇਸ ਤਰੀਕੇ ਅਸੀਂ ਇਹ ਪਹਿਲਾਂ ਦੱਸਿਆ ਗਿਆ, ਉਹ ਸਾਨੂੰ ਉਹਨਾਂ ਦੀ ਜਿਹੜਾ ਸਤਿਕਾਰ ਕਰਨਾ ਚਾਹੀਦਾ ਸੀਗਾ। ਆਪਣੇ ਜਿਹੜੇ ਕੰਮ ਕਾਰ ਆ ਸਮੇਂ ਸਿਰ ਨੇਪਰੇ ਚਾੜ੍ਹਦੇ, ਕੋਈ ਮਜਬੂਰੀ ਹੋ ਸਕਦੀ, ਕੋਈ ਬਿਮਾਰ ਹੋ ਸਕਦਾ, ਉਹਨੂੰ ਕੋਈ ਨਹੀਂ ਰੋਕ ਰਿਹਾ, ਜਾਣ ਰਹੇ ਲੋਕ ਜਾ ਰਹੇ ਨੇ। ਜੇ ਕੋਈ ਮੇਰੇ ਵਰਗੇ ਚਾਰ ਹੁੱਲੜਬਾਜ਼ ਇਕੱਠੇ ਹੋ ਕੇ ਅਸੀਂ ਮੋਟਰਸਾਈਕਲ ਤੇ ਵਾਰ-ਵਾਰ ਗੇੜੀਆਂ ਮਾਰੇ, ਉਹ ਵੀ ਠੀਕ ਨਹੀਂ ਹੈਗਾ। ਜਿਹੜੇ ਲੜਦੇ ਲੋਕ ਨੇ, ਸਾਡੇ ਬਜ਼ੁਰਗ, ਉਹ 80 ਸਾਲ ਦਾ ਬਾਪੂ ਸਾਡੇ ਵਾਸਤੇ ਲੜ ਰਿਹਾ ਹੈਗਾ, ਉਹਦੇ ਅਸੀਂ ਆਪਾਂ ਉਹਦੇ ਵਿੱਚ ਅਸੀਂ ਕੁਝ ਨਹੀਂ ਕਰ ਸਕਦੇ, ਕੋਈ ਅਸੀਂ ਭੰਨ ਤੋੜ ਨਹੀਂ ਕਰ ਰਹੇ, ਅਸੀਂ ਐਂ ਵੀ ਵਿਰੋਧ ਦਰਜ ਕਰਾ ਰਹੇ ਹਾਂ ਵੀ ਸਾਥੀ ਤੁਸੀਂ ਸਾਡੀ ਗੱਲ ਸੁਣੋ, ਗੱਲ ਸੁਣ ਕੇ ਤੁਸੀਂ ਹੋਸ਼ ਕਰੋ। ਆਪਾਂ ਜਿਹੜੇ ਪੰਜਾਬ ਦੇ ਲੋਕ ਆ, ਬਹਾਦਰ ਲੋਕ ਆ, ਲੜੀਏ, ਆਪਾਂ ਇੱਕ ਦੂਜੇ ਦਾ ਸਾਥ ਦਈਏ, ਸਾਥ ਦੇ ਕੇ ਜਿੱਤ ਪ੍ਰਾਪਤ ਜਿਹੜੀ ਉਹ ਕਰੀਏ। ਤੇ ਇਹਨਾਂ ਬੇਨਤੀਆਂ ਜਿਹੜੀਆਂ ਸਾਡੀ।
ਬਿਲਕੁਲ ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਹੁਣ ਇੱਥੇ ਖੜੇ ਹੋ ਆ ਕੇ, ਲੋਕ ਕਹਿੰਦੇ ਵੀ ਉਹ ਕਿਸਾਨ ਆ, ਤੁਸੀਂ ਕੰਮਾਂ ਕਾਰਾਂ ਵਾਲੇ ਹੋ ਕੇ ਵੀ ਇੱਥੇ ਨਾਲ ਖੜ ਗਏ ਜੀ ਆ ਕੇ, ਇਹ ਕਿਉਂ ਤੁਹਾਨੂੰ ਮਹਿਸੂਸ ਹੋਇਆ?
ਬਿਲਕੁਲ ਜੀ, ਅੱਜ ਲੋੜ ਹੈ ਦੇਸ਼ ਦੇ ਲੋਕਾਂ ਨੂੰ ਸੜਕਾਂ ਤੇ ਆਉਣ ਦੀ। ਲੋੜ ਇਸ ਕਰਕੇ ਹੈ ਕਿ ਦੇਸ਼ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਜਿਸ ਕੰਪਨੀਆਂ ਤੋਂ ਇਸ ਦੇਸ਼ ਨੂੰ ਆਜ਼ਾਦ ਕਰਵਾਇਆ ਸੀ, ਅੱਜ ਦੇਸ਼ ਦੀ ਜਿਹੜੀ ਸਰਕਾਰ ਹੈ ਉਹ ਮੁੜ ਕੇ ਇਸ ਦੇਸ਼ ਨੂੰ ਕੰਪਨੀ ਦੇ ਹਵਾਲੇ ਕਰਨਾ ਚਾਹੁੰਦੀ ਹੈ। ਇਸ ਕਰਕੇ ਇਹ ਜਿਹੜੇ ਲੋਕ ਹੈ, ਇਹ ਕੋਈ ਤਮਾਸ਼ਬੀਨ ਲੋਕ ਨਹੀਂ ਹੈਗੇ, ਇਹ ਆਪਣੇ ਹੱਕਾਂ ਵਾਸਤੇ ਲੜਦੇ ਆ। ਸੰਵਿਧਾਨਿਕ ਸਾਡਾ ਹੱਕ ਹੈ ਆਪਣੇ ਹੱਕਾਂ ਦੇ ਵਾਸਤੇ ਪ੍ਰੋਟੈਸਟ ਕਰਨਾ। ਉਹਨਾਂ ਸੰਵਿਧਾਨਿਕ ਹੱਕਾਂ ਦੇ ਤਹਿਤ ਅੱਜ ਅਸੀਂ ਪੰਜਾਬ ਦੀ ਜਨਤਾ ਦੀ, ਹਿੰਦੁਸਤਾਨ ਦੀ ਜਨਤਾ ਦੀ, ਪੰਜਾਬ ਦੇ ਕਿਸਾਨਾਂ ਦੀ, ਹਿੰਦੁਸਤਾਨ ਦੇ ਮੁਲਾਜ਼ਮਾਂ ਦੀ, ਵਿਦਿਆਰਥੀਆਂ ਦੀ, ਮਰੀਜ਼ਾਂ ਦੀ, ਸਾਰਿਆਂ ਦੀ ਜਿਹੜੀ ਭਲਾਈ ਵਾਸਤੇ ਇਸ ਸਰਕਾਰ ਦੇ ਵਿਰੁੱਧ ਜਿਹੜੇ ਅੱਜ ਸੜਕਾਂ ਤੇ ਮਜਬੂਰਨ ਬਸ, ਕੋਈ ਸ਼ੌਂਕ ਦੇ ਤੌਰ ਤੇ ਨਹੀਂ ਸਾਨੂੰ ਆਉਣਾ ਪਿਆ, ਮਜਬੂਰੀ ਬਸ ਅਸੀਂ ਸੜਕਾਂ ਤੇ ਆਏ ਆ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਦਾ ਕਿ ਕਿਰਪਾ ਕਰਕੇ ਜ਼ਮੀਨੀ ਹਕੀਕਤ ਨੂੰ ਸਮਝਦੇ ਹੋਏ ਜਿਹੜੀਆਂ ਲੋਕਾਂ ਦੀਆਂ ਜਾਇਜ਼ ਮੰਗਾਂ ਏ ਉਹ ਮੰਨੀਆਂ ਜਾਣ। ਕਿਸਾਨ ਮੰਗਦੇ ਕੀ ਆ? ਕਿਸਾਨ ਮੰਗਦੇ ਨੇ ਮਿਨੀਮਮ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ। ਕਿਸਾਨਾਂ ਦੀ ਮੰਗ ਕੋਈ ਵੱਖਰੀ ਮੰਗ ਨਹੀਂ ਹੈਗੀ। ਅੱਜ ਕਿਉਂ ਕਿਸਾਨਾਂ ਤੇ ਤਸ਼ੱਦਦ ਹੋ ਰਿਹਾ? ਇੱਕ ਬਹੁਤ ਵਡਮੁੱਲੀ ਜਾਨ, ਬਜ਼ੁਰਗ ਜਿਹਦਾ ਸਨਮਾਨ ਹੋਣਾ ਚਾਹੀਦਾ, ਜਿਹਦੀ ਉਮਰ ਲਗਭਗ 80 ਸਾਲ ਦੀ ਹੋ ਚੁੱਕੀ ਆ, ਉਹ ਅੱਜ ਭੁੱਖ ਹੜਤਾਲ ਤੇ ਬੈਠੇ ਨੇ। ਕਿਹਨਾਂ ਵਾਸਤੇ ਬੈਠੇ ਨੇ? ਆਮ ਲੋਕਾਂ ਵਾਸਤੇ ਬੈਠੇ ਨੇ। ਇਸ ਕਰਕੇ ਸਰਕਾਰ ਦੇ ਮਜਬੂਰੀ ਬਸ ਜਿਹੜੇ ਲੋਕ ਨੇ ਅੱਜ ਜਿਹੜਾ ਸੈਂਟਰ ਦੀਆਂ ਸਰਕਾਰਾਂ ਦੇ ਖਿਲਾਫ, ਪੰਜਾਬ ਦੀ ਸਰਕਾਰ ਦੇ ਖਿਲਾਫ ਜਿਹੜਾ ਕਿਸਾਨਾਂ ਨੂੰ ਜਿਹੜਾ ਸਮਰਥਨ ਪੰਜਾਬ ਬੰਦ ਦਾ ਅਸੀਂ ਕਰ ਰਹੇ ਹਾਂ, ਉਹਦੇ ਤਹਿਤ ਅਸੀਂ ਵੀ ਅੱਜ ਇਹਨਾਂ ਦੀ ਸਪੋਰਟ 'ਚ।
ਇੱਥੇ ਲੜੇ ਝਗੜੇ ਤਾਂ ਨਹੀਂ ਤੁਹਾਡੇ ਨਾਲ ਕੋਈ ਲੋਕ ਆ ਕੇ ਵੀ ਸਾਨੂੰ ਲੰਘਣ ਤੋਂ ਤੁਸੀਂ ਆਹ ਕਰਦੇ ਹੋ ਕਰਦੇ ਹੋ?
ਬਿਲਕੁਲ ਨਹੀਂ ਜੀ, ਜਿਵੇਂ ਕਿਸਾਨਾਂ ਨੇ ਉੱਪਰੋਂ ਸਾਡੇ ਲੀਡਰਾਂ ਦਾ ਫਰਮਾਨ ਹੈ ਕਿ ਜੋ ਵੀ ਬੰਦਾ ਜ਼ਰੂਰੀ ਕੰਮ ਜਾ ਰਿਹਾ, ਕਿਸੇ ਦਾ ਵਿਆਹ ਕਾਰਜ ਹੈ, ਕੋਈ ਐਮਰਜੈਂਸੀ ਹੈ, ਕੋਈ ਹਸਪੀਟਲ ਜਾ ਕੇ ਮਰੀਜ਼ ਲਾ ਰਿਹਾ, ਕਿਸੇ ਨੇ ਵਿਦੇਸ਼ ਜਾਣਾ ਹੈ, ਕੋਈ ਤੰਗ ਐਮਰਜੈਂਸੀ ਦੀਆਂ ਸੇਵਾਵਾਂ ਦੀ ਲੋੜ ਹੈ, ਉਹਨੂੰ ਬੜੇ ਪਿਆਰ ਨਾਲ ਲੰਘਣ ਦਿੱਤਾ ਜਾ ਰਿਹਾ। ਕੋਈ ਕਿਸਮ ਦੀ ਲੋਕ ਸਾਡਾ ਸਹਿਯੋਗ ਦੇ ਰਹੇ ਨੇ ਤੇ ਕੋਈ ਕਿਸੇ ਕਿਸਮ ਦੀ ਕਿਸੇ ਨਾਲ ਵੀ ਕੋਈ ਜਿਹੜੀ ਇੱਥੇ ਬਹਿਸਬਾਜ਼ੀ ਨਹੀਂ ਹੋ ਰਹੀ। ਬਹੁਤ ਵਧੀਆ ਲੋਕ ਆਪਣੇ ਆਪ ਜਿਹੜੇ ਲੋਕ ਹੈ ਉਹ ਸਮਰਥਨ ਕਰ ਰਹੇ ਨੇ ਅੱਜ ਦੇ।
ਮਜਬੂਰੀਆਂ ਸੁਣ ਲੈਂਦੇ ਹੋ ਤੁਸੀਂ ਇੱਥੇ ਮਤਲਬ?
ਬਿਲਕੁਲ ਜੀ, ਬਿਲਕੁਲ। ਜੇ ਕੋਈ ਕਿਸੇ ਨੂੰ ਮਜਬੂਰੀ ਹੈ ਤਾਂ ਉਹਦੀ ਮਜਬੂਰੀ ਸੁਣ ਕੇ ਜ਼ਰੂਰ ਉਹਨੂੰ ਜਿਹੜਾ ਹੈਗਾ ਅੱਗੇ ਪਾਸ ਕਰ ਦਿੱਤਾ ਜਾਂਦਾ। ਕਿਸੇ ਨੂੰ ਵੀ ਮਜਬੂਰੀ, ਸ਼ਾਂਤਮਈ ਪ੍ਰਦਰਸ਼ਨ ਹੈ। ਬਾਰ-ਬਾਰ ਅਸੀਂ ਅਪੀਲਾਂ ਕਰਦੇ ਆਪਣੇ ਲੋਕਾਂ ਨੂੰ ਵੀ ਕਿ ਬਹੁਤ ਸਾਰੀਆਂ ਏਜੰਸੀਆਂ ਇੱਦਾਂ ਦੀਆਂ ਆਉਣਗੀਆਂ ਜਿਹੜੀਆਂ ਇਹ ਚਾਹਣਗੀਆਂ ਕਿ ਇਸ ਅੰਦੋਲਨ ਨੂੰ ਖਰਾਬ ਕਰੀਏ, ਇਸ ਅੰਦੋਲਨ ਰਾਹੀਂ ਹਿੰਸਾ ਫੈਲਾਈਏ, ਪਰ ਅਸੀਂ ਨਾਲ ਦੀ ਨਾਲ ਇਹ ਸੁਚੇਤ ਕਰ ਰਹੇ ਆਪਣੇ ਲੋਕਾਂ ਨੂੰ ਵੀ ਵੀ ਅਸੀਂ ਬਿਲਕੁਲ ਹਰੇਕ ਨੂੰ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਨਾਲ ਮਨਾਉਣਾ ਹੈ। ਜੋ ਸਾਡਾ ਵਿਰੋਧ ਹੈ ਅਸੀਂ ਉਹ ਜਤਾਉਣਾ ਹੈ, ਨਾ ਕਿ ਕੁਛ ਸਾਡਾ ਕੋਈ ਹੋਰ ਮਕਸਦ ਹੈ। ਸਾਡਾ ਮਕਸਦ ਇਹੀ ਹੈ ਕਿ ਜੇ ਗੂੰਗੀ ਬੋਲੀ ਸਰਕਾਰ ਜੇ ਇਸ ਤਰੀਕੇ ਨਾਲ ਨਹੀਂ ਸੁਣ ਸਕਦੀ, ਸ਼ਾਇਦ ਸਾਡੇ ਜਿਹੜੇ ਇੱਦਾਂ ਦੇ ਬੋਲ ਆ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚੇ ਤੇ ਸਰਕਾਰ ਕਿਸਾਨਾਂ ਦੀ ਗੱਲ ਸੁਣੇ, ਸਰਕਾਰ ਮੁਲਾਜ਼ਮਾਂ ਦੀ ਗੱਲ ਸੁਣੇ, ਸਰਕਾਰ ਵਿਦਿਆਰਥੀਆਂ ਦੀ ਗੱਲ ਸੁਣੇ।
ਸੋ ਬਿਲਕੁਲ ਜਿੱਥੇ ਕਿਸਾਨ ਜਿਹੜੇ ਹੈਗੇ ਆ ਉਹ ਅੱਜ ਪੰਜਾਬ ਬੰਦ ਦਾ ਸੱਦਾ ਦੇ ਕੇ ਰਸਤੇ ਵੀ ਰੋਕ ਰਹੇ ਆ ਤੇ ਲੋਕ ਵਪਾਰੀ ਵਰਗ ਵੀ ਉਹਨਾਂ ਦਾ ਸਮਰਥਨ ਕਰ ਰਿਹਾ, ਉਹਦੇ ਨਾਲ ਹੀ ਅੱਜ ਬਿਜਲੀ ਮੁਲਾਜ਼ਮਾਂ ਦੀ ਜਿਹੜੀ ਯੂਨੀਅਨ ਹੈਗੀ ਏਟਕ, ਉਹ ਵੀ ਇਸ ਸਮਰਥਨ ਦੇ ਵਿੱਚ ਆਈ ਹੈ। ਸੋ ਇਹ ਨਿਰੋਲ ਰੂਪ ਦੇ ਵਿੱਚ ਇਹ ਉਹ ਮੁਲਾਜ਼ਮ ਜਿਹੜੇ ਖੜੇ ਆ ਤੇ ਸਮਰਥਨ ਦੇ ਰਹੇ ਆ ਕਿਸਾਨਾਂ ਨੂੰ, ਤੇ ਇਹ ਸਮਰਥਨ ਜਾਂ ਅੱਜ ਦਾ ਪੰਜਾਬ ਬੰਦ ਦਾ ਸੱਦਾ ਕਿਸਾਨਾਂ ਲਈ ਕਿੰਨਾ ਲਾਹੇਵੰਦ ਹੋਵੇਗਾ ਜਾਂ ਇਸ ਦਾ ਕੋਈ ਵੀ ਅਸਰ ਸਰਕਾਰ ਤੱਕ ਨਹੀਂ ਦੇਖਣ ਨੂੰ ਮਿਲੇਗਾ, ਇਹਨਾਂ ਵਿੱਚ ਹੁੰਦਾ ਕੀ ਆ, ਉਹ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.